ਸਤਿ ਸ਼੍ਰੀ ਅਕਾਲ, Can Punjabi ਦੇਖ ਰਹੇ ਦਰਸ਼ਕਾਂ ਦਾ ਮੈਂ ਕੁਲਵੰਤ ਸਿੰਘ ਸਨੌੜ ਵੀ ਸਵਾਗਤ ਕਰਦਾ। ਅੱਜ ਸ਼ੁੱਕਰਵਾਰ ਨੂੰ ਪੰਜਾਬ ਦੇ ਵਿੱਚ ਪੂਰੇ ਕਿਸਾਨਾਂ ਦੇ ਵੱਲੋਂ DC ਦਫ਼ਤਰਾਂ ਦੇ ਬਾਹਰ ਰੋਸ ਪ੍ਰਦਰਸ਼ਨ ਕੀਤਾ ਗਿਆ। ਰੋਸ ਪ੍ਰਦਰਸ਼ਨ ਐਮਐਸਪੀ ਨੂੰ ਲੈ ਕੇ ਕੀਤਾ ਗਿਆ ਤੇ ਨਾਲ ਦੀ ਨਾਲ ਜੋ ਉੱਨੀ ਮਾਰਚ ਨੂੰ ਸ਼ੰਭੂ ਬਾਰਡਰ ਤੇ ਹੋਇਆ, ਉਸ ਨੂੰ ਲੈ ਕੇ ਰੋਸ ਪ੍ਰਦਰਸ਼ਨ ਜਿਹੜਾ ਹੈ ਕੀਤਾ ਗਿਆ। ਹਾਲਾਂਕਿ ਪੰਜਾਬ ਪੁਲਿਸ ਦੇ ਵੱਲੋਂ ਕਿਸਾਨਾਂ ਨੂੰ ਅੱਜ ਸਵੇਰੇ ਜਿਹੜਾ ਹੈ ਉਹ ਰਿਹਾ ਕਰ ਦਿੱਤਾ ਗਿਆ ਸੀ, ਚਾਹੇ ਉਹ ਸਰਬਨ ਸਿੰਘ ਪੰਧੇਰ ਹੋਣ, ਚਾਹੇ ਹੋਰ ਵੱਡੇ ਨੇਤਾ ਹੋਣ, ਉਹਨਾਂ ਨੂੰ ਰਿਹਾ ਕਰ ਦਿੱਤਾ ਗਿਆ ਸੀ। ਪਰੰਤੂ ਫਿਰ ਵੀ ਕਿਸਾਨਾਂ ਦੇ ਵੱਲੋਂ DC ਦਫ਼ਤਰਾਂ ਦਾ ਘਿਰਾਓ ਕੀਤਾ ਗਿਆ, ਧਰਨਾ ਦਿੱਤਾ ਗਿਆ ਤੇ ਨਾਲ ਦੇ ਨਾਲ ਇਹ ਵੀ ਕਿਹਾ ਗਿਆ ਕਿ ਜੋ ਕਿਸਾਨਾਂ ਦੇ ਨਾਲ ਧੱਕੇਸ਼ਾਹੀ ਹੋਈ ਹੈ, ਉਹ ਬਰਦਾਸ਼ਤ ਨਹੀਂ ਹੋਏਗੀ। ਸ਼ੰਭੂ ਬਾਰਡਰ ਦੇ ਉੱਪਰ ਜੋ ਕੁਝ ਕਿਸਾਨਾਂ ਨਾਲ ਵਿਤਕਰਾ ਕੀਤਾ ਗਿਆ ਹੈ, ਉਹ ਬਹੁਤ ਗਲਤ ਤਰੀਕੇ ਨਾਲ ਕੀਤਾ ਗਿਆ ਹੈ। ਇਸ ਲਈ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਨੂੰ ਕਿਸਾਨਾਂ ਤੋਂ ਮਾਫੀ ਮੰਗਣੀ ਚਾਹੀਦੀ ਹੈ। ਨਾਲ ਦੇ ਨਾਲ ਉਹਨੇ ਇਹ ਵੀ ਕਿਹਾ ਕਿ ਜਿਹੜਾ ਕਿਸਾਨਾਂ ਦਾ ਸਮਾਨ ਚੋਰੀ ਹੋਇਆ ਹੈ, ਉਹ ਵੀ ਵਾਪਸ ਕਰਨਾ ਚਾਹੀਦਾ। ਨਾਲ ਇਹ ਵੀ ਉਹਨਾਂ ਨੇ ਗੱਲ ਰੱਖੀ ਹੈ ਕਿ ਜਿਹੜੇ ਉੱਥੇ ਪੁਲਿਸ ਕਰਮੀ ਪਹੁੰਚੇ ਸੀ, ਜਿਨ੍ਹਾਂ ਨੇ ਬਦਸਲੂਕੀ ਕੀਤੀ ਸੀ ਕਿਸਾਨਾਂ ਦੇ ਨਾਲ, ਉਹਨਾਂ ਨੂੰ ਉਹਨਾਂ ਉੱਤੇ ਕਾਰਵਾਈ ਹੋਣੀ ਚਾਹੀਦੀ ਹੈ ਤਾਂ ਕਿ ਉਹਨਾਂ ਨੂੰ ਸਬਕ ਮਿਲ ਸਕੇ ਕਿ ਪੰਜਾਬ ਦਾ ਅੰਨਦਾਤਾ ਜਿਹੜਾ ਹੈ ਉਹ ਸਭ ਦਾ ਸਤਿਕਾਰਤ ਹੈ, ਜਿਸ ਨੂੰ ਤੁਸੀਂ ਇਸ ਤਰ੍ਹਾਂ ਕੁੱਟ ਨਹੀਂ ਸਕਦੇ, ਇਸ ਤਰ੍ਹਾਂ ਘੜੀਸ ਕੇ ਤੁਸੀਂ ਅਰੈਸਟ ਨਹੀਂ ਕਰ ਸਕਦੇ। ਵੱਡੇ ਪੱਧਰ ਤੇ ਅੱਜ ਪੰਜਾਬ ਦੇ ਵਿੱਚ DC ਦਫ਼ਤਰਾਂ ਦਾ ਘਿਰਾਓ ਕੀਤਾ ਗਿਆ, ਕਿਸਾਨਾਂ ਦੀ ਉਹੀ ਮੰਗ ਲੈ ਕੇ ਕਿ ਐਮਐਸਪੀ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਮਿਲ ਕੇ ਦੋਨੇ ਸਰਕਾਰਾਂ ਤੈਅ ਕਰਨ ਕਿ ਕਿਵੇਂ ਐਮਐਸਪੀ ਦੇਣੀ ਹੈ। ਉਸ ਦੇ ਹਿਸਾਬ ਨਾਲ ਇਹ ਧਰਨਾ ਜਿਹੜਾ ਦਿੱਤਾ ਗਿਆ ਸੀ, ਉਸ ਤੋਂ ਬਾਅਦ ਧਰਨਾ ਚੱਕ ਲਿਆ ਗਿਆ, ਕਿਉਂਕਿ ਧਰਨਾ ਕੋਈ ਸਮਾਂ ਹੁੰਦਾ ਹੈ ਤਾਂ ਉਹ ਧਰਨਾ ਜਿਹੜਾ ਚੱਕਿਆ ਗਿਆ। ਉਸ ਤੋਂ ਬਾਅਦ ਹੁਣ ਕਿਸਾਨਾਂ ਵੱਲੋਂ ਲਗਾਤਾਰ ਬਿਆਨ ਦਿੱਤੇ ਗਏ ਨੇ ਤੇ ਆਓ ਤੁਹਾਨੂੰ ਸੁਣਾਉਂਦੇ ਹਾਂ ਉਹਨਾਂ ਨੇ ਕੀ ਕਿਹਾ।
ਦੇਖੋ, ਧਰਨਾ ਜਿਹੜਾ ਹੈ ਉਹ ਅੱਜ ਸਾਡੇ ਜਿਹੜੇ ਨਾਰਮਲ ਧਰਨੇ ਚੱਲਦੇ ਪਏ ਸੀ ਔਰ ਸਰਕਾਰ ਦੇ ਨਾਲ ਜਿਹੜੀਆਂ ਸਾਡੀਆਂ ਮੀਟਿੰਗਾਂ ਚੱਲਦੀਆਂ ਪਈਆਂ ਸੀ, ਉਹਨਾਂ ਨੂੰ ਸਰਕਾਰ ਨੇ ਬਿਲਕੁਲ ਨਕਾਰਿਆ। ਦੇਖੋ, ਪਿਛਲੇ ਸਾਲ ਇੱਕ ਮੀਟਿੰਗ ਹੋਈ ਸੀ ਜਿਹਦੇ ਨਾਲ ਅਸੀਂ ਪੰਜਾਬ ਸਰਕਾਰ ਨੂੰ ਅਠਾਰਾਂ ਮੰਗਾਂ ਦਾ ਇੱਕ ਚੈਪਟਰ ਦੇ ਕੇ ਆਏ ਸੀ ਕਿ ਆਹ ਜਿਹੜੀਆਂ ਅਠਾਰਾਂ ਮੰਗਾਂ ਆ, ਇਹ ਸਾਡੀਆਂ ਮੰਨੀਆਂ ਜਾਣ। ਔਰ ਪੰਜਾਬ ਸਰਕਾਰ ਨੇ ਇੱਕ ਸਾਲ ਦਾ ਸਾਡੇ ਕੋਲੋਂ ਟਾਈਮ ਪੀਰੀਅਡ ਲਿਆ ਸੀ ਕਿ ਇੱਕ ਸਾਲ ਦਾ ਟਾਈਮ ਦਿਓ, ਸਾਡਾ ਜੇ ਸਿਸਟਮ ਨਹੀਂ ਚੱਲਦਾ ਪੂਰਾ, ਸਾਡੇ ਕੋਲ ਪੈਸਿਆਂ ਦੀ ਵੀ ਕਮੀ ਆ, ਕਿ ਅਸੀਂ ਤੁਹਾਡੀਆਂ ਮੰਗਾਂ ਮੰਨਾਂਗੇ। ਪਰ ਲੇਕਿਨ ਹੋਇਆ ਇਹ ਕਿ ਜਦੋਂ ਸਾਲ ਤੱਕ ਮੰਗਾਂ ਨਹੀਂ ਮੰਨੀਆਂ ਗਈਆਂ, ਕੋਈ ਟਾਈਮ ਨਹੀਂ, ਕੋਈ ਗੱਲ ਨਹੀਂ ਹੋਈ, ਤੇ ਪੰਜ ਮਾਰਚ ਨੂੰ ਐਸਕੇਐਮ ਨੇ ਜਿਹੜਾ ਆ ਚੰਡੀਗੜ੍ਹ ਦੇ ਵਿੱਚ ਚੌਂਤੀ ਸੈਕਟਰ ਦੇ ਵਿੱਚ ਜਗ੍ਹਾ ਲੈ ਕੇ ਮੋਰਚਾ ਲਾਉਣ ਦੀ ਗੱਲ ਆਖੀ ਔਰ ਉਸ ਮੋਰਚੇ ਤੋਂ ਡਰਦੇ ਹੋਏ ਸੀਐਮ ਸਾਹਿਬ ਨੇ ਤਿੰਨ ਮਾਰਚ ਦੀ ਮੀਟਿੰਗ ਰੱਖੀ। ਤਿੰਨ ਮਾਰਚ ਦੀ ਮੀਟਿੰਗ ਦੇ ਵਿੱਚ ਜਿਹੜੀ ਮੀਟਿੰਗ ਹੋਈ, ਉਹਦੇ ਵਿੱਚ ਜਦੋਂ ਗੱਲਾਂ ਬਾਤਾਂ ਚੱਲੀਆਂ ਤੇ ਸੀਐਮ ਸਾਹਿਬ ਕਹਿੰਦੇ ਸਾਡੇ ਕੋਲ ਖੁੱਲਾ ਟਾਈਮ ਹੈ, ਜਿੰਨਾ ਮਰਜ਼ੀ ਚਿਰ ਆਪਣੀ ਡਿਸਕਸ ਕਰੋ। ਪਰ ਦੁਖਾਂਤ ਉਸ ਵੇਲੇ ਹੋਇਆ ਜਦੋਂ ਅੱਠਵੀਂ ਗੱਲ ਜਿਹੜੀ ਕੋਆਪਰੇਟਿਵ ਦੇ ਨਾਲ ਰਿਲੇਟਡ ਹੋਈ ਕਿ ਸਹਿਕਾਰੀਤਾ ਜਿਹੜੀ ਆ ਸ਼ੂਗਰ ਮਿੱਲਾਂ ਤੇ ਮਿਲਕ ਪਲਾਂਟਾਂ ਦੇ ਵਿੱਚ ਬਹੁਤ ਵੱਡੀ ਲੈਵਲ ਦੀ ਜਿਹੜੀ ਆ ਉਹ ਕਰਪਸ਼ਨ ਹੋਈ ਆ। ਜਦੋਂ ਉਹ ਗੱਲ ਕਹੀ ਤੇ ਸੀਐਮ ਸਾਹਿਬ ਕੱਪੜਿਆਂ ਤੋਂ ਬਾਹਰ ਹੋ ਗਏ।
ਔਰ ਉਹ ਕਹਿਣ ਲੱਗੇ ਕਿ ਅਸੀਂ ਮੀਟਿੰਗ ਕਰਨੀ ਨਹੀਂ, ਅਸੀਂ ਸਾਡੇ ਨਾਲ ਤੁਹਾਡੀਆਂ ਰਿਲੇਟਡ ਮੰਗਾਂ ਹੀ ਨਹੀਂ ਹੈਗੀਆਂ, ਆਹ ਨਹੀਂ ਹੈਗਾ, ਉਹ ਨਹੀਂ ਹੈਗਾ।
ਅੱਜ ਸਾਂਝਾ ਪ੍ਰੋਗਰਾਮ ਰੱਖਿਆ ਤੇ ਐਸਕੇਐਮ ਦੀ ਜ਼ੂਮ ਮੀਟਿੰਗ ਹੋਈ। ਜ਼ੂਮ ਮੀਟਿੰਗ ਦੇ ਇਹਨੂੰ ਜਿਹੜਾ ਆਪਾਂ ਪੰਜਾਬ ਐਸਕੇਐਮ ਇਹਨੂੰ ਭਾਰਤ ਦੇ
ਇਹ ਗੱਲਾਂ ਕਰਕੇ ਕਹਿੰਦੇ ਜੀ ਅਸੀਂ ਪਹਿਲੀਆਂ ਮੰਨੀਆਂ ਹੋਈਆਂ ਸੱਤ ਮੰਗਾਂ ਵੀ ਛੱਡੀਆਂ, ਤੁਸੀਂ ਧਰਨੇ ਲਾ ਲਓ। ਔਰ ਜਦੋਂ ਉੱਥੋਂ ਤੁਰਦੇ ਆ, ਸਾਡੇ ਸਾਰੇ ਆਗੂ ਸਾਹਿਬਾਨ ਰਸਤੇ 'ਚ ਡਿਟੇਨ ਕਰ ਲਏ ਜਾਂਦੇ ਆ ਔਰ ਪੰਜ ਦਾ ਮੋਰਚਾ ਨਹੀਂ ਲਾਉਣ ਦਿੱਤਾ ਗਿਆ ਔਰ ਸਾਰੇ ਆਗੂਆਂ ਨੂੰ ਡਿਟੇਨ ਕੀਤਾ।
ਇਹ ਮਿਲਾਇਆ ਗਿਆ ਤੇ ਜ਼ੁਲਮ ਦੇ ਵਿਰੋਧ ਦੇ ਵਿੱਚ। ਤੇ ਅੱਜ ਤੁਸੀਂ ਇਹ ਦੇਖੋ, ਅੱਜ ਤੱਕ ਕਦੀ ਰਿਹਾਈ ਜਿਹੜੀ ਆ ਅੱਧੀ ਰਾਤ ਨੂੰ ਨਹੀਂ ਹੁੰਦੀ।
ਉਸ ਤੋਂ ਬਾਅਦ ਉੱਨੀ ਤਰੀਕ ਨੂੰ ਜਿਹੜਾ ਸ਼ੰਭੂ ਤੇ ਬਾਰਡਰ ਦੇ ਉੱਤੇ ਮੋਰਚਾ ਲੱਗਾ ਹੋਇਆ ਸੀ, ਉਸ ਮੋਰਚੇ ਦੀਆਂ ਮੀਟਿੰਗ ਰੱਖੀ ਹੋਈ ਸੀ, ਸੈਂਟਰ ਦੇ ਤਿੰਨ ਮਿਨਿਸਟਰ ਸੀ ਔਰ ਪੰਜਾਬ ਸਰਕਾਰ ਵਿੱਚ ਸੀ।
ਤੁਹਾਡੇ ਧਰਨੇ ਦਾ ਅੱਜ ਦੇ ਪ੍ਰੋਗਰਾਮ ਦਾ ਇੰਨਾ ਪ੍ਰਭਾਵ ਆ, ਉਹ ਜਿਹੜੇ ਤਿੰਨੇ ਲੀਡਰ ਅੰਦਰ ਸੀਗੇ ਉਹ ਰਾਤ ਨੂੰ ਦੋ ਦੋ ਢਾਈ ਵਜੇ ਤੱਕ ਕਿਸਾਨ ਜਥੇਦਾਰ ਇਹ ਤੁਹਾਡੀ ਬਹੁਤ ਵੱਡੀ ਜਿੱਤ ਆ, ਏਕੇ ਦੀ ਜਿੱਤ ਆ।
ਮਲੀ ਸਾਹਿਬ, ਮਲੀ ਸਾਹਿਬ, ਉਹ ਸਾਰਾ ਸਾਰਾ ਕੁਝ ਚੱਲਿਆ, ਮੀਡੀਆ ਖਬਰਾਂ ਵੀ ਚੱਲ ਗਈਆਂ। ਅੱਜ ਤੁਸੀਂ ਇੱਕ ਪਾਸੇ ਧਰਨਾ, ਸਵੇਰੇ ਰਿਹਾ ਕੀਤਾ ਗਿਆ। ਸਰਕਾਰ ਦੀ ਮਨਸ਼ਾ ਲੱਗਦੀ ਕਿ ਇੱਕ ਪਾਸੇ ਮੀਟਿੰਗ ਤੋਂ ਭੱਜ ਰਹੇ, ਦੂਜੇ ਪਾਸੇ ਕਹਿੰਦੇ ਰਿਹਾ ਕਰਕੇ ਅਸੀਂ ਤਾਂ ਸੰਗ ਮੰਗ ਮੰਗਾਂ ਮੰਨ ਰਹੇ ਹਾਂ, ਅਸੀਂ ਤਾਂ ਕੋਆਪਰੇਟ ਕਰ ਰਹੇ ਹਾਂ, ਅਸੀਂ ਕਿਸਾਨ ਨਹੀਂ ਕਰ ਰਹੇ।
ਸੈਕਟਰੀ ਸਾਹਿਬ ਖੜੇ ਹੋ ਗਏ ਆ। ਮੈਂ ਹੁਣ ਤੁਹਾਨੂੰ ਸਾਰਿਆਂ ਨੂੰ ਇਹੋ ਹੀ ਬੇਨਤੀ ਕਰੂੰਗਾ, ਇਹ ਜ਼ਾਲਮ ਸਰਕਾਰ ਦੇ ਵਿਰੁੱਧ ਲੜਨ ਲਈ ਸਾਨੂੰ ਇੱਕ ਵਰਗ
ਗੱਲ ਉਹੀ ਆ ਨਾ ਕਿ ਆਪ ਸਰਕਾਰ ਦੇ ਹਾਥੀ ਵਾਲੇ ਕੰਮ ਆ, ਉਹ ਖਾਣ ਵਾਲੇ ਦੰਦ ਹੋ ਰਿਹਾ ਤੇ ਦਿਖਾਉਣ ਵਾਲੇ ਹੋ ਰਿਹਾ।
ਹਰ ਵਰਗ ਨੂੰ ਇਕੱਠੇ ਹੋਣਾ ਪੈਣਾ।
ਅੱਜ ਉਹਨਾਂ ਨੇ ਤਿੰਨ ਵਜੇ ਤੜਕੇ ਕਿਉਂ ਰਿਹਾ ਕੀਤਾ?
ਇਹ ਜਦ ਤੱਕ ਸਾਡੇ ਬੰਦੇ ਉੱਤੇ ਜਿੰਨੀ ਲੁੱਟ ਖਸੁੱਟ ਹੋਈ ਆ, ਅੰਦੋਲਨ ਤੋਂ ਇਹ ਖਤਮ ਹੀ ਨਹੀਂ ਹੋ ਜਾਂਦੀ।
ਕਿਉਂਕਿ ਉਹਨਾਂ ਨੂੰ ਪਤਾ ਸੀ ਕਿ ਜ਼ਿਲ੍ਹੇ ਦੇ ਉੱਤੇ ਬਹੁਤ ਵੱਡੇ ਇਕੱਠ ਹੋਣੇ ਆ, ਕਿਉਂਕਿ ਸੀਆਈਡੀ ਰਿਪੋਰਟਾਂ ਉਹਨਾਂ ਨੂੰ ਕੰਪਲੀਟ ਮਿਲੀਆਂ ਹੋਈਆਂ ਸੀ।
ਸਾਡੇ ਸਾਥੀ ਦਾ ਅੱਜ ਰਿਹਾ ਕਰ ਦਿੱਤੇ ਗਏ ਆ, ਉਦ ਤੱਕ ਇਹ ਅੰਦੋਲਨ ਏਦਾਂ ਹੀ ਥਾਂ ਥਾਂ ਦਿੱਕਤਾਂ ਆਉਂਦੀਆਂ ਆ।
ਦੇਖੋ, ਗੱਲ ਇਹ ਆ ਕਿ ਜਦੋਂ ਤੱਕ ਸਰਕਾਰ ਜਿਹੜੀਆਂ ਸਾਡੀਆਂ ਹੱਕੀ ਮੰਗਾਂ ਆ, ਪੰਜਾਬ ਸਰਕਾਰ ਔਰ ਸੈਂਟਰ ਸਰਕਾਰ ਦੋਨਾਂ ਨਾਲ ਰਿਲੇਟਡ ਆ, ਓਨੀ ਦੇਰ ਤੱਕ ਨਹੀਂ ਮੋਰਚੇ ਜਿਹੜੇ ਚੱਕ ਹੋਣੇ ਆ, ਮੋਰਚੇ ਨਿਯੰਤਰਣ ਲੱਗਣਗੇ ਔਰ ਧਰਨੇ ਵੀ ਲੱਗਣਗੇ।
ਇਹ ਚਾਰ ਮਈ ਨੂੰ ਇੱਕ ਐਸਕੇਐਮ ਵੱਲੋਂ ਜਲੰਧਰ ਦੇਸ਼ ਭਗਤ ਹਾਲ ਦੇ ਵਿੱਚ ਇੱਕ ਕਨਵੈਨਸ਼ਨ ਕੀਤੀ ਜਾ ਰਹੀ ਆ। ਉਹਦੇ ਵਿੱਚ ਹਰ ਵਰਗ ਨੂੰ ਸੱਦਾ ਦਿੱਤਾ ਗਿਆ, ਚਾਹੇ ਕੋਈ ਮਜ਼ਦੂਰ ਯੂਨੀਅਨ ਆ, ਟਰੱਕ ਯੂਨੀਅਨ, ਬੱਸ ਯੂਨੀਅਨ, ਟੀਚਰ ਯੂਨੀਅਨ।
ਪਰ ਇੱਕ ਤੁਹਾਡੇ ਅਸੀਂ ਜ਼ਰੂਰ ਰੂਬਰੂ ਕਰਦੇ ਆ ਕਿ ਅਸੀਂ ਹਾਈਵੇ ਰੋਕ ਕੇ ਹੁਣ ਧਰਨੇ ਨਹੀਂ ਲਾਉਣੇ, ਧਰਨੇ ਅਸੀਂ ਸਾਈਡਾਂ ਤੇ ਲਾਵਾਂਗੇ, ਮੋਰਚੇ ਲਾਵਾਂਗੇ, ਸਰਕਾਰ ਤੋਂ ਆਪਣੀਆਂ ਮੰਗਾਂ ਜਿਹੜੀਆਂ ਉਹ ਮਨਾਵਾਂਗੇ।
ਦੋਸਤੋ, ਜਿੱਦਾਂ ਦਾ ਸਰਕਾਰ ਦਾ ਰਵੱਈਆ ਹੈ, ਇਹਨੂੰ ਜਵਾਬ ਦੇਣਾ ਬਹੁਤ ਜ਼ਰੂਰੀ ਆ।
ਔਰ ਜਿਹੜਾ ਦੂਸਰਾ ਵੀ ਧਰਨਾ, ਅੱਜ ਇੱਕ ਗੱਲ ਚੰਗੀ ਹੋਈ ਆ ਕਿ ਜਦੋਂ ਦੋ ਦੁਸ਼ਮਣ ਭਰਾ ਆਪਸ ਵਿੱਚ ਲੜਦੇ ਹੋਣ ਨਾ, ਤੀਜਾ ਦੁਸ਼ਮਣ ਆ ਕੇ ਵਿੱਚ ਫਸੇ ਤਾਂ ਉਹ ਭਰਾ ਇਕੱਠੇ ਹੋ ਜਾਂਦੇ ਹੁੰਦੇ ਆ।
ਥੋੜਾ ਜਿਹਾ ਸਮਾਂ ਪੈ ਸਕਦਾ, ਪਰ ਆਪਾਂ ਜਲਦੀ ਇੱਕ ਪਲੇਟਫਾਰਮ ਬਣਾਉਂਗੇ, ਇੱਕ ਪਲੇਟਫਾਰਮ ਤੇ ਆ ਕੇ ਇਹਨਾਂ ਨੂੰ ਟੱਕਰ ਜ਼ਰੂਰ ਦੇਣੀ ਆ ਤੇ ਇਹਨਾਂ ਨੂੰ ਜਿਹੜਾ ਆ ਅਕਲ ਵੀ ਦੇਣੀ ਆ।
ਅੱਜ ਸਾਨੂੰ ਇੱਕ ਲੱਗਦਾ ਕਿ ਪ੍ਰਮਾਤਮਾ ਮਿਹਰ ਕਰੂਗਾ ਕਿ ਜ਼ਰੂਰ ਜਿਹੜਾ ਐਸਕੇਐਮ ਔਰ ਗੈਰ ਐਸਕੇਐਮ ਆ, ਉਹ ਬਹੁਤ ਜਲਦੀ ਮੀਟਿੰਗ ਕਰਕੇ ਇੱਕ ਮੰਚ ਦੇ ਉੱਤੇ ਸਾਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਦੱਸੂ।
ਸੋ ਮੈਂ ਇੰਨਾ ਕਹਿੰਦਾ ਹੋਇਆ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਦੋਸਤੋ, ਡੇਢ ਤੋਂ ਦੋ ਵਜੇ ਦੇ ਵਿੱਚ ਰਾਜੇਵਾਲ ਸਾਹਿਬ ਨੇ ਵੀ ਇਸ ਧਰਨੇ ਤੇ ਆ ਕੇ ਸੰਬੋਧਨ ਕਰਨਾ ਆ।
ਲੋਕੀ ਦੱਸੇ, ਜਿਹੜੇ ਲੋਕੀ ਕਹਿ ਰਹੇ ਕਿ ਜਿਹੜੇ ਆਪਣੇ ਜਿਹੜੇ ਧਰਨੇ ਲੱਗੇ ਸੀਗੇ ਉਹ ਚੱਕ ਹੋ, ਕਹਿੰਦੇ ਵਧੀਆ ਹੈ ਕਿ ਬਿਮਾਰੀ ਵਰਕ ਕਹਿ ਰਹੇ ਆ।
ਆਪਾਂ ਜਿੱਦਾਂ ਇੱਥੇ ਤਿੰਨ ਵਜੇ ਤੱਕ ਆ, ਸਾਰਿਆਂ ਨੇ ਇੱਦਾਂ ਹੀ ਡਟੇ ਰਹਿਣਾ ਆ।
ਸਰਕਾਰ ਵੀ ਕਹਿ ਰਹੇ ਕਿ ਲੋਕੀ ਤਾਂ ਖੁਸ਼ ਨੇ ਪੰਜਾਬ ਦੇ, ਇਸ ਆਪਣੇ ਕਿਸਾਨ ਸਾਡੇ ਕਿਉਂ ਨਾਰਾਜ਼ ਨੇ?
ਬਹੁਤ ਵੱਡੀ ਆ, ਹਾਲਾਂਕਿ ਸਾਨੂੰ ਪਤਾ ਦੁਆਬੇ ਦੇ ਵਿੱਚ ਬੰਦਿਆਂ ਦੀ ਬਹੁਤ ਕਮੀ ਆ, ਕਿਉਂਕਿ ਸਾਡੇ ਪਰਿਵਾਰ ਜਾਂਦੇ ਆ ਜਾਂ ਬਾਹਰ ਹੁੰਦਾ, ਫਿਰ ਵੀ ਤੁਹਾਡੇ ਸਾਰਿਆਂ ਦਾ ਧੰਨਵਾਦ, ਤੁਸੀਂ ਬਹੁਤ ਵੱਡੀ ਗਿਣਤੀ ਤੇ ਪਹੁੰਚੇ ਆ।
ਦੇਖੋ, ਉਹ ਜਿਹੜੇ ਸਰਕਾਰ ਦੇ IT ਸੈੱਲ ਆ, ਉਹੀ ਕਹਿ ਰਹੇ ਆ। ਤੁਸੀਂ ਦੇਖੋ ਵੀ ਜੇ ਤਾਂ ਧਰਨੇ ਚੱਕਣ ਤੋਂ ਬਾਅਦ ਕੋਈ ਸਰਕਾਰ ਨੇ ਨਵੀਂ ਡਿਵੈਲਪਮੈਂਟ ਕਰਤੀ ਹੈ, ਐਲਾਨ ਦਿੱਤੀ ਆ, ਸੈਸ਼ਨ ਵੀ ਬਾਅਦ ਵਿੱਚ ਚੱਲਿਆ, ਜੇ ਕੋਈ ਨਵੀਆਂ ਨੌਕਰੀਆਂ ਦਾ ਐਲਾਨ ਕਰ ਦਿੱਤਾ, ਫਿਰ ਤਾਂ ਅਸੀਂ ਮੰਨੀਏ ਕਿ ਹਾਂ, ਐਡੀ ਵੱਡੀ ਹੁਣ ਐਡੀ ਵੱਡੀ ਡਿਵੈਲਪਮੈਂਟ ਹੋ ਗਈ ਆ, ਇਹ ਧਰਨੇ ਲੱਗਣ ਕਰਕੇ ਪ੍ਰੋਬਲਮ ਸੀ।
ਮੇਰੀਆਂ ਭੈਣਾਂ ਵੀ ਪਹੁੰਚੀਆਂ, ਮੈਂ ਇਹਨਾਂ ਦਾ ਵੀ ਧੰਨਵਾਦ ਕਰਦਾ। ਹੁਣ ਮੈਂ ਕੁਝ ਨਾਅਰੇ ਲਾਉਂਗਾ, ਆਪਾਂ ਉਹਦਾ ਜਵਾਬ ਇਹਨਾਂ ਦੋਵੇਂ ਸੰਯੁਕਤ ਕਿਸਾਨ ਮੋਰਚਾ, ਸੰਯੁਕਤ ਕਿਸਾਨ ਮੋਰਚਾ, ਸਾਰੀਆਂ ਲੜਨ ਵਾਲੇ ਲੋਕਾਂ ਦਾ ਏਕਾ, ਸਾਰੀਆਂ ਜਥੇਬੰਦੀਆਂ ਦਾ ਏਕਾ, ਸਾਰੀਆਂ ਜਥੇਬੰਦੀਆਂ ਦਾ ਏਕਾ।
ਪਰ ਲੇਕਿਨ ਸਰਕਾਰ ਦਾ ਜਿਹੜਾ ਆ, ਸਰਕਾਰ ਦਾ ਦਿਵਾਲੀਆ ਨਿਕਲਿਆ ਪਿਆ। ਸਰਕਾਰ ਕੋਲ ਅੱਜ ਤਨਖਾਹਾਂ ਦੇਣ ਤੱਕ ਪੈਸੇ ਹੈ ਨਹੀਂ ਔਰ ਬੜੇ ਬੁਰੇ ਹਾਲਾਤਾਂ ਦੇ ਵਿੱਚ ਸਰਕਾਰ ਗੁਜ਼ਰ ਰਹੀ ਆ। ਪਰ ਅਸੀਂ ਸਰਕਾਰ ਫੇਰ ਵੀ ਤੁਹਾਡੇ ਮਾਧਿਅਮ ਰਾਹੀਂ ਸਰਕਾਰ ਨੂੰ ਅਪੀਲ ਕਰਦੇ ਆ ਕਿ ਜੋ ਸਰਕਾਰ ਦੇ ਰਿਲੇਟਡ ਮੰਗਾਂ ਉਹ ਮੰਨ ਲਈਆਂ ਜਾਣ, ਤਾਂ ਜੋ ਇਹ ਰੋਜ਼ ਧਰਨੇ ਵਾਲਾ ਕੰਮ ਜਿਹੜੇ ਅਸੀਂ ਕਰਨ ਨੂੰ ਰਾਜੀ ਨਹੀਂ।
ਪੰਜਾਬ ਸਰਕਾਰ, ਪੰਜਾਬ ਸਰਕਾਰ, ਬੀਜੇਪੀ ਸਰਕਾਰ, ਬੀਜੇਪੀ ਸਰਕਾਰ, ਪੰਜਾਬ ਸਰਕਾਰ, ਲੜਨ ਵਾਲੇ ਲੋਕਾਂ ਦੇ ਜ਼ੁਲਮ ਕਰਦੀ ਸਰਕਾਰ।
ਅਸੀਂ ਵੀ ਆਪਣੇ ਘਰਾਂ ਦੇ ਵਿੱਚ ਕੰਮ ਕਰਨੇ, ਬੱਚੇ ਪਾਲਣੇ ਆ, ਸਭ ਕੁਝ ਕਰਨਾ, ਪਰ ਲੇਕਿਨ ਜੇ ਸਰਕਾਰ ਦਾ ਰਵੱਈਆ ਸਰਕਾਰ ਦਾ ਰਵੱਈਆ ਜ਼ਬਰ ਨਾਲ ਦਬਾਉਣ ਦਾ, ਜ਼ਬਰ ਦੇ ਨਾਲ ਕਦੀ ਵੀ ਅੰਦੋਲਨ ਦੱਬਦੇ ਨਹੀਂ ਹੁੰਦੇ।
ਧੰਨਵਾਦ ਜੀ ਸਾਰਿਆਂ ਦਾ ਬਹੁਤ ਬਹੁਤ।
ਜ਼ਬਰ ਦੇ ਨਾਲ ਅੰਦੋਲਨ ਦੱਬਿਓ ਵੱਧ ਉੱਗਲਦੇ ਆ। ਜੱਬੇ ਵਾਣ ਲੱਗਿਓ ਤੱਬੇ ਰੋਸ ਜਾਗਿਓ। ਅੱਜ ਦੇਖ ਲਓ, ਹਰ ਜ਼ਿਲ੍ਹੇ ਦੇ ਉੱਤੇ ਜਿਹੜਾ ਇਕੱਠ ਆ, ਉਹ ਅੱਗੇ ਨਾਲੋਂ ਕਈ ਗੁਣਾ ਭਰਮਾ ਹੋਊਗਾ।
ਆਪਾਂ ਨੂੰ ਬਹੁਤ ਖੁਸ਼ੀ ਦੀ ਗੱਲ ਹੈ
ਔਰ ਜੇਕਰ ਸਰਕਾਰ ਜ਼ਬਰ ਨਾਲ ਦਬਾਊਗੀ ਤਾਂ ਇਹੋ ਹਾਲਾਤਾਂ ਦਾ ਸਾਹਮਣਾ ਕਰਨਾ।
ਕਿ ਜਿਹੜੇ ਦੋਵੇਂ ਫੋਰਮ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਤੇ ਇੱਕ ਸਾਲ ਤੋਂ ਲਗਾਤਾਰ ਲੜ ਰਹੇ ਸੀਗੇ, ਜਿਹੋ ਜਿਹਾ ਪੰਜਾਬ ਤੇ
ਲਾਸਟ ਦੱਸ ਦਿਓ ਕਿ ਜੋ ਆਪਣੇ ਅੱਜ ਵਿਸ਼ਰਾਮ ਤੋਂ ਸੈਸ਼ਨ ਚੱਲ ਰਿਹਾ, ਤੁਹਾਨੂੰ ਲੱਗਦਾ ਕਿ ਉਹਦੇ ਵਿੱਚ ਕੋਈ ਕਿਸਾਨ ਪੱਖੀ ਮੁੱਦੇ ਚੱਕ ਹੋ ਰਹੇ ਜਾਂ ਗੱਲਾਂ ਹੋ ਰਹੀਆਂ ਨੇ ਕਿਸਾਨ ਪੱਖੀ?
ਜਿਹੜੀਆਂ ਉੱਥੇ ਜਿਹੜੇ ਮੁੱਦੇ ਚੱਕ ਹੋ ਰਹੇ, ਉਹ ਤਾਂ ਬੜੇ ਹਾਸੋਹੀਣ ਮੁੱਦੇ ਚੱਕ ਹੋ ਰਹੇ ਯਾਰ।
ਸੈਂਟਰ ਸਰਕਾਰ ਨੇ ਉਹਨਾਂ ਨੇ ਗਠਨ ਕੀਤਾ ਹੈ, ਤੇ ਅੱਜ ਉਹ ਵੀ ਆਪਣੇ ਚ ਦੁਆਬਾ ਸੰਘਰਸ਼ ਕਮੇਟੀ ਵਾਲੇ ਸ਼ਾਮਲ ਹੋਏ, ਸਾਥੀਆਂ
ਐਮਐਲਏ ਬਣਨਾ ਬੜੀ ਵੱਡੀ ਗੱਲ ਹੈ ਯਾਰ, ਛੋਟੀ ਗੱਲ ਨਹੀਂ ਹੁੰਦੀ। ਤੁਹਾਡੇ ਕੋਲ ਬੜੇ ਬੜੇ ਵੱਡੇ ਮਤਲਬ ਕਿ ਦੇਖੋ, ਗੱਲ ਇਹ ਆ ਕਿ ਜਿਹੜਾ ਸਿਸਟਮ ਸਰਕਾਰ ਉੱਥੇ ਬੋਲ ਕੇ ਕਰ ਰਹੀ ਆ, ਛੋਟੀਆਂ ਛੋਟੀਆਂ ਮੰਗਾਂ ਜਿਹੜੀਆਂ ਕਿ ਐਮਐਲਏ ਸਾਹਿਬ ਡੀਸੀ ਸਾਹਿਬ ਨੂੰ ਕਹਿ ਕੇ ਜਾਂ ਚੀਫ ਐਗਰੀਕਲਚਰ ਸਾਹਿਬ ਨੂੰ ਕਹਿ ਕੇ ਇੱਕ ਮਿੰਟ ਦੇ ਵਿੱਚ ਬਣਾ ਸਕਦੇ। ਯਾਰ, ਉਹ ਗੱਲਾਂ ਨੂੰ ਵਿਧਾਨ ਸਭਾ ਦਾ ਆਪਾਂ ਕਿੰਨਾ ਕੀਮਤੀ ਸਮਾਂ ਜਿਹੜਾ ਖਰਾਬ ਕਰ ਰਹੇ। ਉੱਥੇ ਕੀ ਐਜੂਕੇਸ਼ਨ ਦੀ ਕੋਈ ਗੱਲ ਨਹੀਂ ਹੋ ਸਕਦੀ? ਉੱਥੇ ਮੈਡੀਕਲ ਕਾਲਜ ਖੋਲ੍ਹਣ ਦੀ ਗੱਲ ਨਹੀਂ ਹੋ ਸਕਦੀ? ਇੱਕ ਪਾਸੇ ਸੀਐਮ ਸਾਹਿਬ ਕਹਿ ਰਹੇ ਸਾਡੇ ਮੈਡੀਕਲ ਕਾਲਜ ਨੂੰ ਐਮਬੀਬੀਐਸ ਕਰਨ ਨੂੰ ਇੰਨੇ ਬੱਚੇ ਫਲਾਨੇ ਥਾਂ ਗਏ ਆ, ਅਸੀਂ ਜਾਣ ਨਹੀਂ ਦੇਵਾਂਗੇ। ਤਿੰਨਾਂ ਸਾਲਾਂ ਦੇ ਵਿੱਚ ਕਿਹੜਾ ਇਹਨਾਂ ਨੇ ਮੈਡੀਕਲ ਕਾਲਜ ਖੋਲ੍ਹਿਆ? ਦੱਸੋ, ਪੰਜਾਬ ਦੇ ਵਿੱਚ ਕੀ ਕੀਤਾ? ਦੱਸੋ ਪੰਜਾਬ ਦੀ ਮੰਡੀਕਰਨ। ਅੱਜ ਪੰਜਾਬ ਦੀਆਂ ਸੜਕਾਂ ਦਾ ਇਹੋ ਜਿਹਾ ਮਾੜਾ ਹਾਲ ਆ ਕਿ ਪਿੰਡਾਂ ਦੇ ਵਿੱਚ ਜਾਓ, ਤੁਹਾਡਾ ਦੂਜੇ ਪਿੰਡ ਤੋਂ ਦੂਜੇ ਪਿੰਡ ਜਾਣ ਨੂੰ ਦਿਲ ਨਹੀਂ ਕਰੂਗਾ, ਔਰ ਸੜਕਾਂ ਨਾਂ ਦੀ ਚੀਜ਼ ਰਸਤਿਆਂ ਤੋਂ ਖਤਮ ਹੋ ਚੁੱਕੀ ਹੈ। ਔਰ ਉਹ ਉਹਨਾਂ ਦਾ ਕੋਈ ਸਾਡਾ ਸਾਨੂੰ ਇਹ ਬੜੀ ਵੱਡੀ ਆਸ ਸੀਗੀ ਕਿ ਸੈਸ਼ਨ ਦੇ ਵਿੱਚ ਸੜਕਾਂ ਲਈ ਵੱਡਾ ਬਜਟ ਰੱਖ ਕੇ ਜਿਹੜੀਆਂ ਆਉਣ ਵਾਲੇ ਦਿਨਾਂ 'ਚ ਸੜਕਾਂ ਬਣਨਗੀਆਂ, ਪਰ ਨਹੀਂ। ਅੱਜ ਸਿਹਤ ਸਹੂਲਤਾਂ ਦਾ ਹਾਲਾਤ ਦੇਖੋ ਕੀ ਆ। ਅੱਜ ਸਾਡਾ ਯੂਥ ਜਿਹੜਾ ਜਿਹੜਾ ਕਿ ਬਾਹਰਲੇ ਦੇਸ਼ਾਂ ਨੂੰ ਰੁਖ ਕੀਤਾ ਹੋਇਆ, ਆਪਾਂ ਇੰਨਾ ਰੌਲਾ ਪਾਉਂਦੇ ਅਮਰੀਕਾ ਤੋਂ ਇੱਦਾਂ ਹੋ ਗਿਆ। ਯਾਰ, ਅਸੀਂ ਆਪਣੇ ਯੂਥ ਨੂੰ ਇੱਥੇ ਨੌਕਰੀਆਂ ਕਿਉਂ ਨਹੀਂ ਦਿੰਦੇ? ਅਸੀਂ ਕਿਉਂ ਸਾਰੀਆਂ ਭਰਤੀਆਂ ਠੇਕੇ ਤੇ ਰੱਖੀਆਂ ਹੋਈਆਂ? ਠੇਕੇ ਦੇ ਅੱਠ ਅੱਠ ਹਜ਼ਾਰ ਰੁਪਈਏ ਨੂੰ ਤੁਸੀਂ ਯਾਰ ਮੁੰਡੇ ਐਜੂਕੇਟਡ ਰੱਖਣ ਡਏ ਆ, ਅੱਠ ਹਜ਼ਾਰ ਦਾ ਉਹਨਾਂ ਦੇ ਸਾਬਣ ਲੱਗ ਜਾਂਦਾ ਕੱਪੜਿਆਂ ਨੂੰ ਵਿਚਾਰਿਆਂ ਨੂੰ। ਅਸੀਂ ਇਹ ਗੱਲ ਚਾਹੁੰਦੇ ਨਹੀਂ। ਅਸੀਂ ਸਰਕਾਰ ਨੂੰ ਅਪੀਲ ਕਰਦੇ ਆ ਕਿ ਜਿਹੜੇ ਤੁਸੀਂ ਕੰਟਰੈਕਟ ਬੇਸ ਤੇ ਵੀ ਮੁੰਡੇ ਰੱਖੇ ਆ, ਜਿੰਨੇ ਵੀ ਆਲ ਡਿਪਾਰਟਮੈਂਟਾਂ ਦੇ ਵਿੱਚ, ਘੱਟੋ ਘੱਟ ਉਹਨਾਂ ਦੀ ਪੱਚੀ ਹਜ਼ਾਰ ਰੁਪਈਆ ਉਹਨਾਂ ਨੂੰ ਸੈਲਰੀ ਦਿੱਤੀ ਜਾਵੇ। ਔਰ ਅਸੀਂ ਕਹਿੰਦੇ ਆ ਕਿ ਬਹੁਤ ਜਲਦੀ ਉਹਨਾਂ ਦਾ ਠੇਕੇਦਾਰੀ ਸਿਸਟਮ ਖਤਮ ਕਰਕੇ ਉਹਨਾਂ ਨੂੰ ਸਿੱਧਾ ਸਰਕਾਰ ਭਰਤੀ ਕਰੇ ਕਿ ਉਹਨਾਂ ਦਾ ਸਿਸਟਮ ਦੇ ਹਿਸਾਬ ਦੇ ਨਾਲ ਉਹਨਾਂ ਨੂੰ ਅਪਗ੍ਰੇਡ ਕੀਤਾ ਜਾਵੇ।
ਕਿਸੇ ਜੀ ਅੱਜ ਧਰਨੇ ਲਾਣੇ ਸੀਗੇ, ਸਰਕਾਰ ਨੇ ਸਵੇਰੇ ਜਿਹੜੇ ਕਿਸਾਨ ਰਿਹਾ ਕੀਤੇ ਜਾ ਸਕਦੇ, ਤਾਂ ਲੱਗਦਾ ਕਿ ਧਰਨਿਆਂ ਦੇ ਦਿਨ ਇਹ ਰਿਹਾ ਕਰਨਾ ਪਹਿਲਾਂ ਕੋਆਪਰੇਟ ਨਹੀਂ ਕਰਨਾ, ਕੀ ਸਰਕਾਰ ਦੀ ਮਨਸ਼ਾ ਲੱਗਦੀ?
ਦੇਖੋ, ਸਰਕਾਰ ਦੀਆਂ ਕਿਤੇ ਨਾ ਕਿਤੇ ਪਾਲਿਸੀਆਂ ਹੁੰਦੀਆਂ ਆ ਕਿ ਜੇ ਵੱਡਾ ਇਕੱਠ ਹੋ ਗਿਆ, ਸਾਡੇ ਨੈਗੇਟਿਵ ਜਾਊਗਾ। ਉਹਨੂੰ ਖਦੇੜਨ ਲਈ ਅੱਜ ਦੇ ਦਿਨ ਉਹ ਵੀ ਐਡੀ ਵੱਡੀ ਰਿਹਾਈ, ਉਹ ਵੀ ਤੜਕੇ ਕਰਨੀ, ਨਹੀਂ ਤਾਂ ਅੱਧੀ ਰਾਤ ਨੂੰ ਕਿਤੇ ਤੇ ਰਿਹਾਈ ਨਹੀਂ ਹੁੰਦੀ। ਇਹ ਤੋਂ ਇਹਨਾਂ ਦੀ ਚਾਲ ਸਮਝ ਆਉਂਦੀ ਆ। ਸਾਡਾ ਸੰਘਰਸ਼ ਉਦੋਂ ਤੱਕ ਜਾਰੀ ਰਹੂਗਾ। ਅੱਜ ਭਾਵੇਂ ਸਾਡੀ ਚਾਰ ਦਿਨ ਦੀ ਕਾਲ ਆ, ਜਦੋਂ ਤੱਕ ਉਹਨਾਂ ਸਾਥੀਆਂ ਨੂੰ ਇਨਸਾਫ ਨਹੀਂ ਮਿਲ ਜਾਂਦਾ, ਬਾਰਡਰ ਤੇ ਜਿਹੜਾ ਸਾਡਾ ਸਮਾਨ ਨਹੀਂ ਲੱਭ ਜਾਂਦਾ ਤੇ ਜਿਹੜੀਆਂ ਸਾਡੀਆਂ ਲੁੱਟ ਖਸੁੱਟ ਹੋਈਆਂ ਉਹਦੀ ਭਰਪਾਈ ਨਹੀਂ ਹੋ ਜਾਂਦੀ ਤੇ ਸੰਬੰਧਿਤ ਜਿਹੜੇ ਅਫਸਰ ਆ ਉਹਨਾਂ ਤੇ ਕਾਰਵਾਈ ਨਹੀਂ ਹੋ ਜਾਂਦੀ, ਅਸੀਂ ਐਸਕੇਐਮ ਬੈਠ ਕੇ ਆਉਂਦੇ ਸਮੇਂ 'ਚ ਅਗਲੀ ਰਣਨੀਤੀ ਜਲਦੀ ਘੜੂਗੇ।
ਜਿਹੜਾ ਡੱਲੇਵਾਲ ਸਾਹਿਬ ਨੇ ਅਫਸਰ ਜਿਹੜਾ ਵਰਤ ਗਿਆ, ਪਾਣੀ ਪੀਤਾ ਹੈ, ਥੋੜਾ ਜਿਹਾ ਰਿਹਾਈ ਨੂੰ ਲੈ ਕੇ ਆਇਆ, ਤਾਂ ਲੱਗਦਾ ਕਿ ਸਰਕਾਰ ਇਹ ਉਹ ਚੱਲ ਤੋੜੀ ਤਾਂ ਸਰਕਾਰ ਕਿਤੇ ਨਾ ਕਿਤੇ ਸੰਜੀਦਾ ਹੈਗੀ ਜਿਸ ਜਿਸ ਤਰੀਕੇ ਨਾਲ ਮਾਹੌਲ ਚੱਲ ਰਿਹਾ?
ਨਹੀਂ, ਦੇਖੋ, ਸਰਕਾਰ ਜੇ ਸੰਜੀਦਾ ਹੁੰਦੀ ਆਹ ਹਾਲ ਨਾ ਹੁੰਦਾ। ਕਿੰਨੇ ਦਿਨ ਹੋ ਗਏ ਉਹਨਾਂ ਨੂੰ ਮਰਨ ਵਰਤ ਤੇ ਬੈਠੇ। ਜੇ ਸੰਜੀਦਾ ਹੁੰਦੀ, ਅੱਜ ਤੱਕ ਕਾਰਵਾਈ ਹੁੰਦੀ, ਕੋਰਟ ਦੇ ਫੈਸਲੇ ਵੀ ਆਏ। ਸਰਕਾਰ ਦੀ ਨੀਤੀ ਜਿਹੜੀ ਪੰਜਾਬ ਦੇ ਲੋਕਾਂ ਪ੍ਰਤੀ ਕੋਈ ਇਮਾਨਦਾਰੀ ਵਾਲੀ ਨਹੀਂ।
ਤੁਸੀਂ ਇਮਾਨਦਾਰੀ ਦੀ ਕਹਿਣ ਗੱਲ ਕਰ ਰਹੇ ਹੋ, ਸੈਸ਼ਨ ਚੱਲ ਰਿਹਾ, ਬਜਟ ਪਾਸ ਹੋਇਆ, ਕਿਸਾਨੀ ਦਾ ਮੁੱਦਾ ਕੋਈ ਛੂਆ ਗਿਆ ਜਾਂ ਰੱਖਿਆ ਗਿਆ? ਕਿਸਾਨੀ ਪੱਕੀ ਕਿਤੇ ਲੱਗਦੇ ਨਹੀਂ ਕੋਈ ਗੱਲ ਹੋਈ ਹੈ?
ਚੌਦਾਂ ਹਜ਼ਾਰ ਪੰਜ ਸੌ ਚੌਵੀ ਕਰੋੜ ਦਾ ਬਜਟ ਰੱਖਿਆ ਗਿਆ ਖੇਤੀ ਡਿਪਾਰਟਮੈਂਟ ਵਾਸਤੇ। ਉਹਦੇ ਵਿੱਚੋਂ ਨੜਿਨਵੇਂ ਸੌ ਤੇ ਬਾਨਵੇਂ ਕਰੋੜ, ਜਿਹੜਾ ਲਗਭਗ ਅੱਠ ਕਰੋੜ ਦਸ ਹਜ਼ਾਰ ਤੋਂ ਘੱਟ ਕੱਲਾ ਬਿਜਲੀ ਸੈਕਟਰ ਲਈ ਆ, ਉਹ ਤਾਂ ਪਿਛਲੀਆਂ ਸਰਕਾਰਾਂ ਦਾ ਸ਼ੁਰੂ ਕੀਤਾ, ਅਜੇ ਤੱਕ ਉਹ ਦੇ ਰਹੇ ਆ, ਕੋਈ ਨਵਾਂ ਤਾਂ ਕੀਤਾ ਨਹੀਂ। ਪੰਤਾਲੀ ਸੌ ਕਰੋੜ ਨਾਲ ਪੰਜਾਬ ਦੇ ਖੇਤੀਬਾੜੀ ਦਾ ਜੋ ਹਾਲਾਤ ਹੋ ਵਿਗੜੇ ਆ, ਉਹ ਕਿੱਦਾਂ ਆ ਜਾਣਗੇ? ਅਸੀਂ ਤਾਂ ਇਹਨਾਂ ਤੋਂ ਐਮਐਸਪੀ ਮੰਗਦੇ ਆ। ਪੰਜਾਬ ਦਾ ਕਿਸਾਨ ਤਾਂ ਝੋਨੇ ਦੇ ਚੱਕਰ ਚੋਂ ਨਿਕਲਣਾ ਚਾਹੁੰਦਾ ਆ, ਪਰ ਤੁਸੀਂ ਦੇਖੋ ਪਿਛਲੇ ਚਿਰ ਇਹਨੇ ਮੂੰਗੀ ਲਵਾਈ ਆ, ਮੂੰਗੀ ਦਾ ਕੀ ਹਾਲ ਹੋਇਆ। ਮਾਲਵੇ ਦੇ ਵਿੱਚ ਨਰਮਾ ਦਾ ਬਹੁਤ ਵੱਡਾ ਜਿਹੜਾ ਢਾਈ ਸੌ ਢਾਈ ਲੱਖ ਏਕੜ ਰਕਬੇ ਹੇਠ ਜਿਹੜਾ ਨਰਮਾ ਲੱਗਦਾ ਸੀ, ਅੱਜ ਕੱਲਾ ਛਿਆਨਵੇਂ ਹਜ਼ਾਰ ਕਰੋੜ ਏਕੜ ਜਿਹੜਾ ਛਿਆਨਵੇਂ ਹਜ਼ਾਰ ਏਕੜ ਜਿਹੜਾ ਸਿੰਗਲ ਰਹਿ ਗਿਆ ਆ ਹੈਕਟਰ, ਤਾਂ ਉਹ ਵੀ ਇਹਨਾਂ ਦਾ ਕਾਗਜ਼ਾਂ 'ਚ ਹੋ ਸਕਦਾ ਕਿਤੇ ਅਸਲੀਅਤ ਇਹ ਤੋਂ ਵੀ ਘੱਟ ਹੋਵੇ। ਜੇ ਸਰਕਾਰ ਦੀਆਂ ਨੀਤਾਂ ਸਹੀ ਹੋਣ ਤਾਂ ਪੰਜਾਬ ਦਾ ਕਿਸਾਨ ਜਿਹੜਾ ਘਾਟੇ 'ਚ ਕਿਉਂ ਜਾਵੇ, ਖੁਦ ਖੁਦਕੁਸ਼ੀਆਂ ਕਿਉਂ ਜੋ ਹੋਵੇ ਤੇ ਕਰਜ਼ੇ ਦੀ ਪੰਡ ਕਿਉਂ ਵਧੇ।
ਕਿਸਾਨਾਂ ਵੱਲੋਂ ਅੱਜ ਸੂਬਾ ਪੱਧਰੀ ਧਰਨੇ ਲਾਏ ਜਾ ਰਹੇ ਨੇ। ਸਰਕਾਰ ਦੂਜੇ ਪਾਸੇ ਜਿਹੜੇ ਵਪਾਰੀ ਵਰਗ ਹੈਗੇ ਆ, ਲੋਕੀ ਹੈਗੇ, ਉਹ ਕਹਿ ਰਹੇ ਕਿ ਲੋਕੀ ਖੁਸ਼ ਨੇ। ਤੁਹਾਨੂੰ ਲੱਗਦਾ ਕਿ ਜਿਹੜਾ ਦੋ ਸਾਲ ਦਾ ਟਾਈਮ ਹੈਗਾ ਸਰਕਾਰ ਦਾ, ਲੋਕ ਕਹਿੰਦੇ ਕਿ ਕਿਸਾਨ ਵਰਸਸ ਬਿਜ਼ਨਸਮੈਨ ਜਾਂ ਉਸੇ ਦਾ ਗੱਲ ਚੱਲ ਰਹੀ ਹੈ?
ਪੰਜਾਬ ਖੇਤੀ ਪ੍ਰਧਾਨ ਸੂਬਾ ਆ, ਖੇਤੀ ਮੁਨਾਫੇ ਵਾਲੀ ਹੋਊਗੀ ਤੇ ਸਾਰੇ ਪੰਜਾਬ ਦਾ ਵਪਾਰ ਚੱਲੂਗਾ। ਵਪਾਰ ਭਾਈ ਸਾਡੇ ਨਾਲ ਆ, ਨੌ ਮਾਸ ਦਾ ਰਿਸ਼ਤੇਦਾਰ ਰਿਸ਼ਤਾ ਆ।
ਵਪਾਰੀ ਕਿਹੜਾ
ਨਹੀਂ ਜੀ, ਉਹ ਜਿਹੜੇ ਸਰਕਾਰਾਂ ਦੇ I T cell ਆ ਉਹੀ ਬੋਲ ਰਹੇ ਆ। ਆਮ ਲੋਕ ਅੱਜ ਵੀ ਕਿਸਾਨਾਂ ਨਾਲ ਖੜੇ ਆ, ਉਹਨਾਂ ਦੀ ਮਜਬੂਰੀ ਸਮਝਦੇ ਆ, ਕਿਉਂਕਿ ਅਸੀਂ ਤਾਂ ਕੋਈ ਸੜਕ ਰੋਕੀ ਨਹੀਂ। ਕਿੱਡੇ ਕਿੱਡੇ ਵੱਡੇ ਬੈਰੀਕੇਡ ਲੱਗੇ, ਉਹ ਦੋ ਫੋਰਮ ਰੋਜ਼ ਆਪਣੀ ਪੀਸੀ 'ਚ ਬੋਲਦੇ ਸੀ, ਅਸੀਂ ਬੋਲਦੇ ਸੀ ਬਈ ਉਹਨਾਂ ਨੂੰ ਦਿੱਲੀ ਜਾਣ ਦੀ ਆਗਿਆ ਦਿੱਤੀ ਜਾਵੇ। ਬੈਰੀਕੇਡ ਹਰਿਆਣੇ ਦੀ ਸਰਕਾਰ ਨੇ ਲਾਏ ਸੀ, ਨਾ ਕਿ ਕਿਸੇ ਕਿਸਾਨ ਨੇ ਸੜਕ ਰੋਕੀ ਸੀ।
ਨਾ ਸਰਕਾਰ ਤੋਂ ਸਰਕਾਰ ਜਿਹੜੇ ਕਿ ਆਪਣੇ ਨਸ਼ੇ ਦਾ ਸੈਂਸਸ ਕਰਾਉਣ ਦੀ ਗੱਲ ਆਖੀ ਹੈਗੀ ਕਿ ਘਰ ਘਰ ਜਾ ਕੇ ਨਸ਼ੇ ਕੁੰਡਾ ਖੜਕਾ ਕੇ ਪੁੱਛਿਆ ਜਾਏਗਾ ਨਸ਼ਾ ਤਾਂ ਨਹੀਂ ਕਰਦਾ, ਕਿ ਉਹਦੇ ਵਿੱਚ ਅਸੀਂ ਕੀ ਇਹ ਡਾਟਾ ਲੈਣਾ ਹੈਗਾ, ਇੱਕ ਉਹਦੇ ਅਸੀਂ ਉਸ ਮੁਹਿੰਮ ਚਲਾਵਾਂਗੇ ਨਸ਼ਾ ਮੁਕਤ ਪੰਜਾਬ ਦੀ। ਤਾਂ ਲੱਗਦਾ ਕਿ ਇਹ ਮੁਹਿੰਮ ਸਹੀ ਹੈਗੀ ਹੈ, ਘਰ ਘਰ ਕੁੰਡੇ ਖੜਕਾ ਕੇ ਸਰਕਾਰ ਪੁੱਛੇਗੀ ਨਸ਼ੇ ਕਰਦੇ ਨਹੀਂ ਕਰਦੇ?
ਪਿੰਡਾਂ 'ਚ ਬੈਰ ਵਧੂਗਾ ਜੇ ਮੋਹਤਬਾਰ ਬੰਦੇ ਤੋਂ ਪੁੱਛੂਗਾ, ਕਿਸੇ ਦਾ ਨਾਂ ਲਊਗਾ। ਇਹੋ ਹੀ ਉਹੋ ਹੀ ਸਰਕਾਰਾਂ ਆ ਜਿਹੜੀਆਂ ਕਹਿੰਦੀਆਂ ਸੀ ਨਸ਼ਾ ਹੈ ਹੀ ਨਹੀਂ, ਮਹੀਨੇ 'ਚ ਜਿਹੜਾ ਰਹਿੰਦਾ ਸੀ ਮੁਕਾ ਦੇਵਾਂਗੇ। ਅੱਜ ਉਹੀ ਉਹਦੀ ਜਨਗਣਨਾ ਕਰਨ ਜਾ ਰਹੀ ਆ ਜਿਹੜੇ ਕਹਿੰਦੇ ਸੀ ਨਸ਼ਾ ਤਾਂ ਅਸੀਂ ਮੁਕਾ ਦਿੱਤਾ। ਇਹ ਤਾਂ ਸਰਕਾਰ ਝੂਠੀ ਆ, ਆਏ ਦਿਨ ਝੂਠ।
ਸਰਕਾਰ ਤਾਂ ਇੱਕ ਪਾਸੇ ਕਹਿੰਦੇ ਨਸ਼ਾ ਅਸੀਂ ਬਹੁਤ ਘੱਟ ਕਰਤਾ, ਹੁਣ ਤਾਂ ਕਿਤੇ ਨਾ ਮਾਤਰ ਰਹਿ ਗਿਆ, ਇਹ ਸੈਂਸਸ ਕਰਾਉਣ ਦੀ ਲੋੜ ਨਹੀਂ।
ਕਿਸੇ ਜੇ ਨਸ਼ਾ ਕਿਤੇ ਆਉਂਦਾ, ਵੱਡੇ ਮਗਰਮੱਛ ਨੂੰ ਫੜੋ। ਅਸੀਂ ਕਿਸਾਨ ਜਥੇਬੰਦੀਆਂ ਨਸ਼ੇ ਦੇ ਹਾਮੀ ਨਹੀਂ ਭਰਦੀਆਂ। ਅਸੀਂ ਕਹਿੰਦੇ ਹਾਂ ਵੀ ਜਿਹੜਾ ਕੋਈ ਤੁਹਾਨੂੰ ਨਸ਼ੇ ਦਾ ਸਮਗਲਰ, ਚਾਹੇ ਛੋਟਾ ਵੱਡਾ, ਉਹਨੂੰ ਸਜ਼ਾ ਦਿੱਤੀ ਜਾਣੀ ਚਾਹੀਦੀ ਆ, ਜਿਹਦੇ ਨਾਲ ਸਾਡੇ ਦੇਸ਼ ਦੀ ਜਵਾਨੀ ਜਿਹੜੀ ਖਤਮ ਹੋ ਰਹੀ ਆ। ਪਰ ਜਿੱਦਣ ਅਸੀਂ ਇਹ ਰੌਲਾ ਪਾਉਂਦੇ ਸੀ, ਕਿਸਾਨ ਜਥੇਬੰਦੀਆਂ, ਦੇਸ਼ ਦਾ ਹਰ ਵਰਗ ਰੌਲਾ ਪਾਉਂਦਾ ਸੀ, ਇਹੋ ਸਰਕਾਰਾਂ ਕਹਿੰਦੀਆਂ ਸੀ ਨਸ਼ਾ ਹੈ ਹੀ ਨਹੀਂ, ਹੈਗਾ ਜਿਹੜਾ ਮਾੜਾ ਮੋਟਾ ਸੀ ਮਹੀਨੇ 'ਚ ਜਿਹੜਾ। ਅੱਜ ਤਿੰਨ ਸਵਾ ਤਿੰਨ ਸਾਲ ਹੋ ਗਏ ਆ, ਅੱਜ ਇਹਨਾਂ ਨੂੰ ਉੱਥੇ ਉਹਨਾਂ ਦੀ ਘਰ ਘਰ ਜਾ ਕੇ ਕੁੰਡੇ ਖੜਕਾਉਣੇ ਘਰ ਘਰ, ਜਿਹੜੇ ਵੱਡੇ ਵੱਡੇ ਨਸ਼ੇ ਦੇ ਵਿਰੁੱਧ ਦਾਅਵੇ ਕਰਦੇ ਸੀ।
ਸਰਕਾਰ ਦੇ ਰਹਿੰਦੇ ਜਿਹੜੇ ਦੋ ਸਾਲ ਹੈਗੇ, ਉਹਦੇ ਵਿੱਚ ਵੀ ਜਿਹੜਾ ਕਿਸਾਨਾਂ ਨਾਲ ਸਰਕਾਰ ਕਿਹੋ ਵੇਚੇਗੀ ਤਾਂ ਅਖੀਰਲਾ ਜਿਹੜਾ ਟਾਈਮ ਹੈ ਜਦੋਂ ਚੋਣਾਂ ਆਉਣੀਆਂ ਨੇ, ਕਿਸਾਨ ਕੀ ਉਸ ਦੇ ਉਸ ਨੂੰ ਦੇਖਦਾ ਹੈ?
ਕਿਸਾਨਾਂ ਨੇ ਜਿਹੜਾ ਆਹ ਸਮਾਂ ਸੀ, ਜਿੱਡਾ ਵੱਡਾ ਇਹਨੇ ਜੁਰਮ ਕੀਤਾ ਸੀ, ਸਾਨੂੰ ਉਮੀਦ ਸੀ ਉਹਨੂੰ ਢੱਕਣ ਦੇ ਲਈ ਇਸ ਬਜਟ ਦੇ ਵਿੱਚ ਕਿਸਾਨਾਂ ਨੂੰ ਜਿਹੜਾ ਵੀ ਥੋੜਾ ਜਿਹਾ ਇਹਨਾਂ ਦਾ ਗੁੱਸਾ ਘਟੂਗਾ ਤਾਂ ਉਹ ਇਦਾਂ ਦਾ ਸਟੈਪ ਚੱਕਣਗੇ, ਕਿਸਾਨ ਪੱਖੀ ਅੰਦੋਲਨ ਦੇ ਬਜਟ ਦੇ ਵਿੱਚ ਕੁਝ ਲਿਆਉਣਗੇ। ਪਰ ਜਿਹੜੇ ਇਦਾਂ ਦੇ ਸਮੇਂ ਦੇ ਵਿੱਚ ਨਹੀਂ ਕੁਝ ਲਿਆ ਸਕੇ, ਗਾਂਹ ਜਿਹੜਾ ਉਹਨਾਂ ਤੋਂ ਕੀ ਆਸ ਰੱਖੇ ਸਕਦੀ। ਸਭ ਤੋਂ ਵੱਡੀ ਗੱਲ ਇਹ ਆ ਵੀ ਪੈਸਾ ਕਿੱਥੋਂ ਆਉਣਾ? ਕਰਜ਼ਾ ਲੈਣ ਲਈ ਤਾਂ ਇਹਨਾਂ ਨੇ ਰਿਕਾਰਡ ਤੋੜ ਦਿੱਤਾ। ਜੇ ਕਰਜ਼ਾ ਲੈ ਕੇ ਦੇਣਾ ਤਾਂ ਕਿੱਥੋਂ ਲੈਣਾ? ਪਹਿਲਾਂ ਪੈਸੇ ਦਾ ਤਾਂ ਅਰੇਂਜ ਕਰੇ।
ਕਹਿੰਦੇ ਪਿਛਲੀ ਕਰ ਨਹੀਂ ਲੈਂਦੇ
ਠੀਕ ਹੈ ਜੀ। ਆ ਇੱਕ ਬੀਬੀਆਂ ਦੀ ਅੱਜ ਸੋਸ਼ਲ ਮੀਡੀਆ ਤੇ ਚੱਲਦੀ ਆ, ਸੀਐਮ ਸਾਹਿਬ ਕਹਿੰਦੇ ਸੀ ਵੀ ਆ ਜਿਹੜਾ ਹੁਣ ਬਜਟ ਆਉਣਾ, ਜਿਹੜਾ ਅੱਜ ਲਾਸਟ ਡੇ ਆ, ਇਹਦੇ ਤੇ ਮੈਂ ਬੀਬੀਆਂ ਨੂੰ ਗਿਆਰਾਂ ਸੌ ਰੁਪਈਆ ਐਲਾਨ ਕਰ ਦੇਣਾ। ਉਹ ਸਭ ਹਵਾ 'ਚ ਦਾਅਵੇ ਆ ਬਸ। ਇਹਨਾਂ ਨੂੰ ਉਹ ਦਿੱਲੀ ਦੇ ਆਗੂ ਦੀਂਹਦੇ ਆ, ਉਹ ਤੇ ਜਿੰਨਾ ਮਰਜ਼ੀ ਖਰਚਾ ਹੋ ਜਾਵੇ, ਪੰਜਾਬ ਦੇ ਵਾਸੀਆਂ ਦਾ ਇਹਨਾਂ ਨੂੰ ਕੋਈ ਲੈਣਾ ਦੇਣਾ।
ਜਿਹੜੇ।